ਤੇ ਬੇੜਾ ਬਹਿ ਜੇ ਗੰਗੂਆ ਤੇਰਾ, ਉਹ 21 ਸਾਲ ਗੁਰੂ ਘਰ ਦਾ ਨਮਕ ਖਾ ਕੇ ਹਰਾਮ ਕਰ ਦਿੱਤਾ। ਇਹ ਤੇਰੇ ਆਪ ਦੇ ਬੱਚੇ ਨਹੀਂ ਸੀ ਨਾ, ਤੂੰ ਦੁਸ਼ਮਣ ਦੇ ਬਾਲ ਸਮਝੇ। ਜੇ ਤੇਰੀਆਂ ਆਪ ਦੀਆਂ ਆਂਦਰਾਂ ਹੁੰਦੀਆਂ, ਤੂੰ ਐਡਾ ਕਹਿਰ ਨਾ ਕਮਾਉਂਦਾ। ਉਧਰ ਮਾਤਾ ਨੂੰ ਪਤਾ ਲੱਗਦਾ ਕਿ ਮੇਰੇ ਲਾਲ ਸਦਾ ਵਾਸਤੇ ਮੇਰੇ ਕੋਲੋਂ ਚਲੇ ਗਏ ਨੇ। ਦਾਦੀ ਮਾਂ ਨੇ ਆਪਣਾ ਸਰੀਰ ਛੱਡ ਦਿੱਤਾ। ਹੁਣ ਇੱਕ ਪਾਸੇ ਸਾਹਿਬ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਦਾ ਸਰੀਰ ਪਿਆ ਤੇ ਇੱਕ ਪਾਸੇ ਧੰਨ ਬਾਬਾ ਜੋਰਾਵਰ ਸਿੰਘ ਦਾ ਸਰੀਰ ਪਿਆ ਤੇ ਇੱਕ ਪਾਸੇ ਧੰਨ ਬਾਬਾ ਫਤਿਹ ਸਿੰਘ ਦਾ ਸਰੀਰ ਪਿਆ। ਸੀਸ ਕਿਤੇ ਤੇ ਸਰੀਰ ਕਿਤੇ। ਲੋਕ ਰੋਂਦੇ ਨੇ, ਗੰਗੂ ਨੂੰ ਲਾਹਨਤਾਂ ਪਾਉਂਦੇ ਨੇ, ਵੇ ਬੇੜਾ ਬਹਿ ਜੇ ਤੇਰਾ। ਸੂਬੇ ਵਜ਼ੀਰ ਨੂੰ ਲਾਹਨਤਾਂ ਪਾਉਂਦੇ ਨੇ, ਨਾ ਬੱਚਿਆਂ ਤੇ ਕੋਮਲ ਫੁੱਲਾਂ ਤੇ ਤੁਹਾਨੂੰ ਤਰਸ ਨਾ ਆਇਆ। ਜਿਵੇਂ ਉਸ ਗੰਗੂ ਨੂੰ ਲਾਹਨਤਾਂ ਪੈਂਦੀਆਂ ਨੇ, ਆਓ ਫਿਰ ਪਿਆਰ ਦੇ ਨਾਲ ਸਰਵਣ ਕਰੀਏ ਜੀ।
ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ। ਨੀਹਾਂ ਚ ਸ਼ਹੀਦ ਹੋਵੇ ਗੋਬਿੰਦ ਦੇ ਲਾਲ ਵੇ। ਨੀਹਾਂ ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਹੋ ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਤੈਨੂੰ ਕਾਹਦਾ ਦੁੱਖ, ਤੇਰੇ ਦਿਲ ਦੀਆਂ ਹੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ।
ਅੱਜ ਖੁਸ਼ੀ ਨਾਲ ਚੱਲੀ, ਅੱਜ ਖੁਸ਼ੀ ਨਾਲ ਚੱਲੀ ਮਸਤੀ ਦੀ ਚਾਲ ਵੇ। ਨੀਹਾਂ ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ।
ਵੇ ਗੰਗੂਆ, ਤੂੰ ਬੱਚਿਆਂ ਦੀਆਂ ਧੜਕਣਾਂ ਵੀ ਰੋਕ ਦਿੱਤੀਆਂ। ਘਰ ਦੇ ਵਿੱਚ ਨੌਕਰ ਪਾਲਦੇ ਆ, ਸਾਨੂੰ ਮੋਹ ਪੈਂਦਾ ਹੈ ਨਾ, ਉਹ ਸਾਡੇ ਬੱਚਿਆਂ ਦੇ ਨਾਲ ਵੀ ਪਿਆਰ ਕਰਦਾ ਹੈ। ਵੇ ਗੰਗਿਆ, ਤੈਨੂੰ ਗੁਰੂ ਦੇ ਲਾਲਾਂ ਤੇ ਭੋਰਾ ਵੀ ਤਰਸ ਨਾ ਆਇਆ। ਲਾਹਨਤਾਂ ਹੀ ਪੈਣੀਆਂ ਨੇ ਤੈਨੂੰ। ਕਲਗੀਧਰ ਪਾਤਸ਼ਾਹ ਦੀ ਪਿੱਠ ਦੇ ਪਿੱਛੇ ਤੂੰ ਛੁਰਾ ਖੋਖਿਆ, ਤੂੰ ਧੋਖਾ ਕੀਤਾ, ਪਰਿਵਾਰ ਦੇ ਨਾਲ ਤੂੰ ਦਗਾ ਕਮਾਇਆ। ਵੇ ਗੰਗਿਆ, ਤੈਨੂੰ ਲਾਹਨਤਾਂ ਹੀ ਪੈਣੀਆਂ ਨੇ।
ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਵਾਲ ਸੀ। ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ।
ਵੇਚਿਆ ਈਮਾਨ ਤੂੰ ਤਾਂ, ਵੇਚਿਆ ਈਮਾਨ ਤੂੰ ਤਾਂ, ਫੇਰ ਕਾਹਦਾ ਖਿਆਲ ਵੇ। ਨੀਹਾਂ ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ।
ਹੋ ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ। ਤੂੰ ਤਾਂ ਲਾ ਲਈ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣਗੇ। ਲਾ ਲਈ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣਗੇ।
ਸਾਰੀ ਦੁਨੀਆ 'ਚ ਭੈੜਾ ਹੋਣਾ ਤੇਰਾ ਹਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ।
ਹੋਇਆ ਦੀਆਂ ਆਵਾਜ਼ਾਂ ਸਦਾ, ਉਹਦੀਆਂ ਆਵਾਜ਼ਾਂ ਸਦਾ ਨੀਹਾਂ ਵਿੱਚੋਂ ਸੱਚੀਆਂ। ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ।
ਸੋਹਲ ਜੀਆਂ ਜਿੰਦਾਂ ਸੀ, ਸੋਹਲ ਜੀਆਂ ਜਿੰਦਾਂ ਸੀ, ਤੂੰ ਕੀਤੀਆਂ ਹਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ।
ਗੰਗਿਆ, ਤੇਰੇ ਆਪਣੇ ਬਾਲ ਨਹੀਂ ਸੀ ਨਾ, ਤੇਰੇ ਆਪ ਦਾ ਬੱਚੇ ਨਹੀਂ ਸੀ, ਤੇਰਾ ਆਪ ਦਾ ਖੂਨ ਨਹੀਂ ਸੀ, ਇਹ ਤਾਂ ਦੁਸ਼ਮਣ ਦੇ ਬਾਲ ਸੀ। ਆ ਜਿਹੜੀਆਂ ਇੱਟਾਂ ਨੇ ਤੂੰ ਹੀ ਛਾਤੀ ਤੇ ਰੱਖੀਆਂ ਨੇ। ਗੰਗੇ ਨੂੰ ਲਾਹਣਤਾਂ ਪੈ ਰਹੀਆਂ।